ਤੁਸੀਂ ਜੁੜ ਚੁੱਕੇ ਹੋ India Crime News channel ਦੇ ਨਾਲ। ਅੱਜ ਅਸੀਂ ਪਹੁੰਚੇ ਕਿਲਾ ਲਾਲ ਸਿੰਘ ਵਿੱਚ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਉਤਸਵ ਤੇ ਕਿਲਾ ਲਾਲ ਸਿੰਘ ਦੀ ਸੰਗਤਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਨਾਲ ਗੁਰਦੁਆਰਾ ਦੇ ਗ੍ਰੰਥੀ ਸਾਹਿਬ ਮੌਜੂਦ ਨੇ, ਆਓ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਿਲਾ ਲਾਲ ਸਿੰਘ ਦੇ ਨਗਰ ਵਾਸੀਆਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਗੁਰਪੁਰਬ ਦਿਹਾੜੇ ਨੂੰ ਮਨਾਉਂਦਿਆਂ ਸਮੂਹ ਸੰਗਤਾਂ ਦੇ ਵੱਲੋਂ ਰੰਗਰੇਟੇ ਗੁਰੂ ਕੇ ਬੇਟੇ ਉਹ ਸਾਰੇ ਨੌਜਵਾਨਾਂ ਵੱਲੋਂ ਅੱਜ ਜਿਹੜਾ ਹੈ ਉਹ ਦੁੱਧ ਖੀਰ ਦਾ ਲੰਗਰ ਜਿਹੜਾ ਉਹ ਲੱਗਾ ਹੈ, ਸੰਗਤਾਂ ਵੱਲੋਂ ਲਗਾਇਆ ਗਿਆ ਹੈ। ਸੋ ਪੰਜ ਜਨਵਰੀ ਨੂੰ ਵੀ ਕਈ ਗੁਰਪੁਰਬ ਮਨਾਉਂਦੇ ਨੇ ਗੁਰੂ ਗੋਬਿੰਦ ਸਿੰਘ ਜੀ ਦਾ। ਸਤਾਰਾਂ ਤਰੀਕ ਨੂੰ ਵੀ ਜਨਵਰੀ ਨੂੰ ਪ੍ਰਕਾਸ਼ ਦਿਹਾੜਾ ਹੈ। ਸੋ ਸੰਗਤਾਂ ਦਾ ਉਤਸ਼ਾਹ ਹੈ ਸਾਰਿਆਂ ਦਾ, ਬੜੀਆਂ ਸੰਗਤਾਂ ਪਿਆਰ ਦੇ ਨਾਲ ਸੇਵਾ ਕਰ ਰਹੀਆਂ ਹਨ। ਦੇਸਾਂ ਪਰਦੇਸਾਂ ਵਿੱਚ ਬੱਚੇ ਬੈਠੇ ਨੇ, ਉਹਨਾਂ ਦਾ ਬੜਾ ਉਤਸ਼ਾਹ ਹੈ। ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਕਰਦਿਆਂ ਹੋਇਆਂ ਕਮਾਈਆਂ 'ਚ ਦਸਵੰਧ ਕੱਢ ਕੇ ਲੰਗਰਾਂ ਵਾਸਤੇ ਭੇਜੇ ਨੇ। ਇਹ ਨਗਰ ਸਾਡਾ ਕਿਲਾ ਲਾਲ ਸਿੰਘ ਬਹੁਤ ਹੀ ਇੱਕ ਹੀ ਗੁਰਦੁਆਰਾ ਸਾਹਿਬ ਹੈ ਸਾਰੇ ਨਗਰ ਦਾ। ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਨੌਜਵਾਨ ਸਾਰੇ ਹੀ ਰਲ ਮਿਲ ਕੇ ਸੇਵਾ ਕਰਦੇ ਨੇ। ਗੁਰੂਆਂ ਦੇ ਜਨਮ ਦਿਹਾੜੇ ਭਗਤਾਂ ਦੇ ਹੋਣ ਕੋਈ ਵੀ, ਸਾਰੇ ਹੀ ਰਲ ਮਿਲ ਕੇ ਸੰਗਤਾਂ ਸੇਵਾ ਕਰਦੀਆਂ ਨੇ। ਬੜਾ ਉਤਸ਼ਾਹ ਹੈ ਇਹਨਾਂ ਦਾ। ਇਸੇ ਤਰ੍ਹਾਂ ਹੀ ਸੇਵਕਾਂ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਖਤਾਰ ਦੀ ਵੀ ਲੈ ਲਈ। ਰਾਜ ਹਲਾ।
India Crime News, जुल्म के खिलाफ जंग। आप देख रहे हैं India Crime News.